ਰੈਡੀ ਹੋ ਵੀ?
ਹਾਂਜੀ।
ਰਾਣਾ ਜੀ, ਨਵਾਂ ਵਿਜ਼ਨ ਲੈ ਕੇ ਆਏ ਹੋ, ਕੀ ਤੁਹਾਡਾ ਰੋਡ ਪਲਾਨ ਹੈਗਾ?
ਦੇਖੋ, ਐਮਐਲਏ, ਐਮਪੀ, ਵਜ਼ੀਰ, ਮੁੱਖ ਮੰਤਰੀ ਲੋਕ ਬਣਾਉਂਦੇ ਆ। ਤੇ ਮੇਰੀ ਮੁਲਾਕਾਤ ਇਸ ਇਲਾਕੇ ਦੇ ਲੋਕਾਂ ਨਾਲ ਹੋਈ। ਉਹਨਾਂ ਨੇ ਕਿਹਾ ਵੀ ਯਾਰ ਆ ਸਾਡੇ ਇੱਥੇ। ਤੇ ਮੇਰੇ ਮਨ 'ਚ ਬੜੇ ਵਲਵਲੇ ਨੇ ਕਿ ਪੰਜਾਬ 'ਚ ਕੀ ਕੀ ਹੋ ਸਕਦਾ। ਪੰਜਾਬ ਨੇ ਇੰਨਾ ਕੁਝ ਦਿੱਤਾ ਔਰ ਜਿੱਥੇ ਕਾਰੋਬਾਰ ਦਿੱਤਾ, ਪੰਜਾਬ ਤੋਂ ਸ਼ੁਰੂ ਹੋਇਆ ਮੇਰਾ ਕਾਰੋਬਾਰ। ਖੇਤੀ ਮੇਰੀ ਜਿੱਥੇ ਮਰਜ਼ੀ ਸੀ, ਲੇਕਿਨ ਪੰਜਾਬ ਦੇ ਲੋਕਾਂ ਨੇ ਸਿਆਸਤ 'ਚ ਬੜਾ ਮਾਣ ਤਾਣ ਦਿੱਤਾ ਤੇ ਸਾਡਾ ਵੀ ਫਰਜ਼ ਬਣਦਾ ਕਿ ਆਪਣਾ ਫਰਜ਼ ਨਿਭਾਈਏ। ਔਰ ਸਾਰਿਆਂ ਨਾਲੋਂ ਵੱਡੀ ਅੱਜ ਅਗਰ ਸਮੱਸਿਆ ਦੇਖੀ ਜਾਵੇ ਪੰਜਾਬ 'ਚ ਤੇ ਕਿਸਾਨੀ ਤੇ ਕਿਸਾਨੀ ਨਾਲ ਜੁੜੀਆਂ ਗੱਲਾਂ ਨੇ। ਉਹਨਾਂ ਵਪਾਰਾਂ ਨੂੰ ਤੰਗੀ ਆ ਰਹੀ ਜਿਹੜੇ ਕਿਸਾਨੀ ਨਾਲ ਜੁੜੇ ਨੇ। ਹਾਂਜੀ, ਚਾਹੇ ਉਹ ਜਦੋਂ ਆਪਾਂ ਜਿਸ ਧਰਤੀ ਤੇ ਆ, ਤਲਵੰਡੀ ਸਾਬੋ, ਦਮਦਮਾ ਸਾਹਿਬ ਮੱਥਾ ਟੇਕਣ ਦਾ ਮੌਕਾ ਮਿਲਿਆ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਕਿ ਬਲ ਤੁਸੀਂ ਬਖਸ਼ਣਾ ਤੇ ਇੱਕ ਵਾਰ ਸੋਚ ਪੰਜਾਬ ਨੂੰ ਚੰਗੀ ਦਈਏ। ਇਹ ਜ਼ਰੂਰੀ ਨਹੀਂ ਕਿ ਕਿਹਨੇ ਕਰਨੀ ਹੈ, ਇਹ ਤਾਂ ਮਾਲਕ ਦੀ ਮਰਜ਼ੀ ਆ, ਲੇਕਿਨ ਇੱਕ ਅੱਛੀ ਸੋਚ ਦਿਆਂਗੇ, ਕੋਈ ਨਾ ਕੋਈ ਤਾਂ ਅਡਾਪਟ ਕਰੂਗਾ ਨਾ। ਤੇ ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਜਿੱਦਣ ਦਾ ਪਾਣੀ ਤੇ ਬੋਲਣਾ ਚਾਲੂ ਕੀਤਾ, ਮੈਨੂੰ ਬੜੀ ਖੁਸ਼ੀ ਹੁੰਦੀ ਕਿ ਮੇਰੀ ਸੋਚ ਜਾਂ ਮੇਰੀ ਜਿਹੜੀ ਕਮੇਟੀ ਸੀ, ਵਿਧਾਨ ਸਭਾ 'ਚ ਬੋਲਣ ਦਾ ਮੌਕਾ ਮਿਲਿਆ, ਉਸ ਕਮੇਟੀ 'ਚ ਅਸੀਂ ਰਿਪੋਰਟ ਟੇਬਲ ਕੀਤੀ ਹੈ, ਇੱਕ ਬਹੁਤ ਫਖਰ ਹੈ ਮੇਰੇ ਲਈ ਹੈ। ਉਸ ਸੋਚ ਨੂੰ ਲੈ ਕੇ ਆਪਾਂ ਸਮੇਂ-ਸਮੇਂ ਤੇ ਬੋਲਦੇ ਰਹੇ ਤੇ ਹੁਣ ਸਾਰੇ ਲੋਕ ਇਸ ਗੱਲ ਤੋਂ ਚਿੰਤਿਤ ਨੇ, ਬੁੱਧੀਜੀਵੀ ਜਿੰਨੇ ਨੇ, ਕਿ ਪਾਣੀ ਪੰਜਾਬ ਦਾ ਬਚਣਾ ਚਾਹੀਦਾ। ਔਰ ਸੈਮੀਨਾਰ ਹੋ ਰਹੇ ਆ, ਖੁਸ਼ੀ ਦੀ ਗੱਲ ਆ। ਫਸਲੀ ਵਿਭਿੰਨਤਾ ਦੀ ਮੈਂ ਗੱਲ ਕਰਦਾ ਔਰ ਮੈਂ ਖਾਲੀ ਡਰਾਇੰਗ ਰੂਮ 'ਚ ਬਹਿ ਕੇ ਕਰਨ ਵਾਲਿਆਂ ਚੋਂ ਨਹੀਂ। 15,000 ਕਿੱਲਾ ਮੈਂ ਕਣਕ ਤੋਂ ਵੀਟ ਤੇ ਲਿਆਂਦਾ। ਠੀਕ ਹੈ, ਮੇਰਾ ਕਾਰੋਬਾਰ ਆ, ਲੇਕਿਨ ਫਾਇਦਾ ਤਾਂ ਸੋਚ ਤਾਂ ਪੰਜਾਬ ਦੀ ਆ ਨਾ। ਔਰ ਇਸੇ ਤਰ੍ਹਾਂ ਜਿਹੜੀ ਬਰਸਾਤੀ ਮੱਕੀ ਆ, ਉਹ ਅਤਿਅੰਤ ਜ਼ਰੂਰੀ ਆ, ਕਿਉਂਕਿ ਕਾਟਨ ਦੇ ਥੱਲਿਓਂ ਸਾਡਾ ਹਿੱਲ ਗਿਆ ਕੰਮ। 20% ਧਰਤੀ ਜਿਹੜੀ ਸੀ ਮਾਲਵੇ, ਸਾਰੇ ਪੰਜਾਬ ਦੀ ਮਾਲਵੇ ਚੋਂ ਕਾਟਨ ਥੱਲੇ ਸੀ। ਉਹ ਘਟਦੇ ਘਟਦੇ ਯਾਰ ਉਹ ਅੱਜ 2% ਤੇ ਆ ਗਈ। ਤੇ ਅਸੀਂ ਹਾਲੇ ਵੀ ਨਾ ਬੋਲੀਏ, ਬੋਲਾਂਗੇ ਕਦੋਂ? ਜਦੋਂ ਕੰਮ ਬਿਲਕੁਲ ਖਤਮ ਹੋ ਜਾਊਗਾ। ਉਹ ਜੇ ਉਹ ਧਰਤੀ ਕਪਾਹ ਤੋਂ ਗਈ ਆ ਤੇ ਗਈ ਕਿਹਦੇ ਥੱਲੇ? ਝੋਨੇ ਦੇ। ਝੋਨਾ ਵਾਟਰ ਗਜ਼ਲਿੰਗ ਹੈ, ਸਾਰਿਆਂ ਨੂੰ ਪਤਾ। ਸੋ ਮੇਰਾ ਅੱਜ ਫਰਜ਼ ਬਣਦਾ ਬਤੌਰ ਪੰਜਾਬੀ, ਬਤੌਰ ਪੰਜਾਬ ਦਾ ਹਮਾਇਤੀ, ਸ਼ੁਭ ਚਿੰਤਕ
ਬਾਈ ਜੀ, ਕੋਈ ਆਈਫੋਨ ਕਿ ਗਿਆ ਆਪਦਾ ਜਿਹਦਾ ਹੈਗਾ ਦੱਸ ਕੇ ਲੈ ਜਿਓ।
ਉਹ ਮੇਰਾ ਹੀ ਹੋਣਾ।
ਆ ਮੂਹਰਲੀ ਸੀਟ ਤੇ ਪਿਆ ਸੀਗਾ।
ਅੱਛਾ ਜੀ, ਬੰਦ ਕਰਾਈ, ਬੰਦ। ਤੇ ਗੱਲ ਆ ਕਿ ਫਸਲੀ ਵਿਭਿੰਨਤਾ, ਔਰ ਮੱਕੀ ਉਹਨਾਂ ਚੋਂ ਇੱਕ ਆ। ਔਰ ਜਿਹੜਾ ਆਪਾਂ ਕਾਟਨ ਦਾ ਇਲਾਕਾ ਸੀਗਾ, ਉਹਨੂੰ ਮੱਕੀ ਥੱਲੇ ਲਿਆਈਏ, ਘੱਟੋ ਘੱਟ ਪਾਣੀ ਘੱਟ ਖਾਊ। ਤੇ ਸਰਕਾਰ ਨੂੰ ਮੈਂ ਬੇਨਤੀ ਕੀਤੀ, ਮੈਂ ਚਿੱਠੀ ਵੀ ਲਿਖੀ ਆ ਕਿ ਮੱਕੀ ਤੇ ਜ਼ੋਰ ਰਾਣਾ ਲਾ ਦੂ।
ਇਹ ਮੱਕੀ ਜਦੋਂ ਆਪਾਂ ਗੇਤੀ ਬੀਜਦੇ ਆ ਜੀ।
ਇੱਕ ਮਿੰਟ ਵੀਰ ਜੀ, ਇੱਕ ਮਿੰਟ।
2 ਸਾਲ ਲਈ ਮੈਂ ਗਰੰਟੀ ਕਰ ਰਿਹਾ ਕਿ 2 ਸਾਲ MSP Rana ਦੋ। ਸਰਕਾਰ ਆਵੇ ਅੱਗੇ, ਸਾਡੇ ਨਾਲ ਕਰੇ ਐਗਰੀਮੈਂਟ। ਸਰਕਾਰ ਆਵੇ ਨਾ ਆਵੇ, ਮੈਂ ਤਾਂ ਕਹਿ ਦਿੱਤਾ, ਜੇ ਕਹਿ ਦਿੱਤਾ ਤਾਂ ਕਹਿ ਦਿੱਤਾ, ਜੋ ਕਿਹਾ ਉਹ ਕੀਤਾ। ਤੇ ਖਾਲੀ ਇੰਨਾ ਨਹੀਂ, ਮੱਕੀ ਯਾਰ ਜਿੰਨੀ ਮਰਜ਼ੀ ਬੀਜ ਲਿਓ। ਇੱਕ ਸ਼ੰਕਾ ਜਿਹੜਾ ਮਨ 'ਚ ਹੈ ਕਿ ਮੱਕੀ ਦਾ ਬਣੂਗਾ ਕੀ, ਇਹ ਬਿਲਕੁਲ ਨਹੀਂ। ਮੱਕੀ ਦਾ ਤਾਂ ਇਹ ਜਿੰਨਾ ਕੁ ਤੁਸੀਂ 2 ਸਾਲ ਬੀਜਣਾ, ਇਹਨਾਂ ਤੇ ਚਾਰਾ ਬਣਾ ਕੇ ਬੇਸ਼ੱਕ ਤੁਸੀਂ ਉਹਦੀਆਂ ਬੇਲਾਂ ਬਣਾ ਕੇ ਰਾਜਸਥਾਨ ਭੇਜ ਦਿਓ, ਕੋਈ ਕਮੀ ਨਹੀਂ। ਲੇਕਿਨ ਅਸੀਂ ਪੱਕੀ ਓ ਮੱਕੀ MSP ਤੇ ਰਾਣਾ ਖਰੀਦੂਗਾ।
ਰਾਣਾ ਜੀ, ਜਿਹੜੇ 2 ਸਾਲ ਗਾਰੰਟੀ ਕੀਤੀ ਹੈ ਵੀ ਕਿੰਨਾ ਚਿਰ
ਤੁਸੀਂ ਸੱਤਾ 'ਚ ਵੀ ਰਹੇ ਹੋ, 5 ਸਾਲ ਤੁਹਾਡੀ ਸਰਕਾਰ ਰਹੀ ਹੈ, ਵੀ ਉਦੋਂ ਕਿਸਾਨਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਉਦੋਂ ਉਪਰਾਲੇ ਕੀਤੇ ਗਏ?
ਉਦੋਂ 15,000 ਏਕੜ ਮੈਂ ਸ਼ੂਗਰ ਬੀਟ ਬਿਜਾਈ, ਔਰ ਹਿੰਦੁਸਤਾਨ 'ਚ ਕੋਈ ਬੰਦਾ ਸ਼ੂਗਰ ਬੀਟ ਨਹੀਂ ਬਿਜਾਉਂਦਾ, ਮੈਂ ਅੱਜ ਵੀ ਬਿਜਾਉਂਦਾ। ਵਿਦੇਸ਼ 'ਚੋਂ ਬੀਜ ਲਿਆਂਦਾ, ਵਿਦੇਸ਼ 'ਚੋਂ ਸੀਡਲਾਂ ਲਿਆਂਦੀਆਂ, ਵਿਦੇਸ਼ ਤੋਂ ਉਹਦੇ ਹਾਰਵੈਸਟਰ ਲਿਆਂਦੇ। ਜ਼ਿਮੀਂਦਾਰ ਨੂੰ ਕੋਈ ਪਰੇਸ਼ਾਨੀ ਨਹੀਂ, ਖੁਦ ਬੀਜ ਕੇ ਜਾਈਦੀ ਆ, ਖੁਦ ਗੋਡੀ ਕਰਕੇ ਜਾਈਦੀ ਆ, ਖੁਦ ਸਪਰੇਅ ਕਰਕੇ ਜਾਈਦੀ, ਖੁਦ ਪੱਟ ਕੇ ਲਿਜਾਈਦੀ ਆ। ਇਹ ਕਾਪੀ ਹੋਣੀ ਚਾਹੀਦੀ ਸੀ। ਪਰ ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਯੂਨੀਵਰਸਿਟੀ ਨੂੰ ਤਾਂ ਪੰਜਾਬ ਸਰਕਾਰ ਨੂੰ ਤਾਂ ਪੰਜਾਬ ਦੇ ਚਹੇਤਿਆਂ ਨੂੰ ਕਿ ਯਾਰੋ, ਇੱਕ ਖਾਲੀ ਮੱਕੀ ਨਾਲ ਨਹੀਂ ਗੱਲ ਬਣ ਜਾਣੀ। ਇੱਥੇ ਮੇਰੇ ਮਨ 'ਚ ਜੋ ਹੈ ਸਮੇਂ ਸਮੇਂ ਨਾਲ ਦੱਸੂਗਾ। ਆਪਣੇ ਪਲਾਨ ਪੂਰਾ ਬਣਿਆ ਮੈਂ ਦਿਮਾਗ 'ਚ ਕੀ ਹੋਣਾ ਕੀ ਚਾਹੀਦਾ, ਖੇਤੀਬਾੜੀ ਬਾਰੇ ਕੀ ਹੋਣਾ ਚਾਹੀਦਾ, ਪਾਣੀ ਬਾਰੇ ਕੀ ਹੋਣਾ ਚਾਹੀਦਾ। ਚਲੋ ਹੁਣ ਆਪਣੇ ਆਪ ਨੂੰ ਬੜਾ ਸਿਆਣਾ ਨਹੀਂ ਬੰਦੇ ਨੂੰ ਸਮਝਣਾ ਚਾਹੀਦਾ, ਲੇਕਿਨ ਜਿੰਨੇ ਜੋਗੇ ਆ ਸਮਰਪਿਤ ਹੈ।
ਰਾਣਾ ਜੀ, ਕਿਸਾਨ ਲੰਮੇ ਸਮੇਂ ਤੋਂ ਸੰਘਰਸ਼ ਕਰ ਰਿਹਾ MSP ਤੇ, ਤੇ ਅੱਜ ਤੁਸੀਂ ਗੱਲ ਕੀਤੀ ਹੈ ਮੱਕੀ ਦੀ 2 ਸਾਲ ਦੀ, ਜਿਹੜੇ ਵੀ ਕੱਲਾ ਰਾਣਾ 2 ਸਾਲ ਇਹ ਖਰੀਦਣਗੇ ਰਾਣਾ ਜੀ ਖਰੀਦਣਗੇ।
ਹਾਂ।
ਪਰ ਸਰਕਾਰਾਂ ਐਡੀਆਂ ਵੱਡੀਆਂ, ਉਹ ਇੰਨੀਆਂ ਜੋ ਕਿਉਂ ਨਹੀਂ ਕਰਦੀਆਂ ਕਿ ਕਰਨਾ ਨਹੀਂ ਚਾਹੁੰਦੀਆਂ? ਕੀ ਮਨਸ਼ਾ ਉਹਨਾਂ ਦੀ ਵੀ ਕਿਸਾਨੀ ਨੂੰ ਕਿਉਂ ਨਹੀਂ ਅੱਗੇ ਲੈ ਕੇ
ਇਸ ਗੱਲ ਦਾ ਤਾਂ ਜਦੋਂ ਬੰਦਾ ਕੁਰਸੀ ਤੇ ਬੈਠਾ ਉਹ ਹੀ ਜਵਾਬ ਦੇ ਸਕਦਾ। ਸੋ ਅੱਜ ਸਰਕਾਰ ਤੇ ਕੁਰਸੀ ਤੇ ਕੋਈ ਹੋਰ ਬੈਠੇ ਨੇ।
ਨਹੀਂ, ਸਮੇਂ ਸਮੇਂ ਦੀਆਂ ਕੋਈ ਵੀ ਸਰਕਾਰਾਂ
ਹਾਂ, ਤੇ ਸਾਡਾ ਵੇਲਾ ਆਏਗਾ, ਕਰਾਂਗੇ ਯਾਰ, ਕਰਕੇ ਦਿਖਾਵਾਂਗੇ। ਖਾਲੀ ਸੋਚ ਇੱਥੇ ਮੱਕੀ ਤੋਂ ਐਥਨੋਲ ਬਣਾਉਣ ਦੀ ਨਹੀਂ ਆ, ਇੱਥੇ ਮੇਜ਼ ਕੰਪਲੈਕਸ ਲੱਗਣੇ ਆ, 50-50 ਹਜ਼ਾਰ ਕਰੋੜ ਦੀਆਂ ਇਨਵੈਸਟਮੈਂਟਾਂ ਹੋਣੀਆਂ, ਕੌਣ ਲਿਆਊਗਾ? ਇੱਕ ਸੋਚ ਨਾ ਹੋਣੀ ਹੈ ਨਾ, ਇੰਨੀ ਕੁ ਸੋਚ ਤਾਂ ਯਾਰ ਹੁਣ।
ਅੱਛਾ ਰਾਣਾ ਜੀ, ਹੁਣ ਆਪਾਂ ਮਤਲਬ ਪੋਲੀਟੀਕਲ ਫਸਲ ਦੀ ਵੀ ਗੱਲ ਕਰ ਲਈਏ ਥੋੜ੍ਹੀ ਜਿਹੀ।
ਕਰੋ।
ਪਿਛਲੇ ਦਿਨਾਂ ਦੇ ਵਿੱਚ ਤੁਹਾਡੀ ਇੱਕ ਇੰਟਰਵਿਊ ਹੋਈ ਸੀ, ਤੁਸੀਂ ਇਸ਼ਾਰਾ ਜਿਹਾ ਕੀਤਾ ਸੀ ਕੁਝ ਦੋ ਲੀਡਰਾਂ ਵੱਲ, ਉਹ ਤੋਂ ਬਾਅਦ ਭੱਜੇ ਭੱਜੇ ਗਏ ਬਘੇਲ ਸਾਹਿਬ ਕੋਲੇ ਤੇ ਉੱਥੋਂ ਫਰਮਾਨ ਲੈ ਕੇ ਆਏ।
ਬਦਲਾਅ ਦੀ ਗੱਲ
ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਮੇਰਾ ਇਹਦੇ ਬਾਰੇ ਕੋਈ ਕਮੈਂਟ ਨਹੀਂ, ਕਿਉਂਕਿ ਮੈਂ ਐਲਾਨ ਕਰ ਚੁੱਕਿਆ ਕਿ ਜੇ ਵਜ਼ੀਰੀ, MLA ship, MP ship ਮੈਂ ਕੀਲੀ ਤੇ ਟੰਗ ਕੇ ਆਇਆ। ਪੰਜਾਬ ਦੀ ਗੱਲ ਕਰਨੀ ਆ, ਇਹ ਸਿਆਸੀ ਗੱਲਾਂ ਆਪਣੇ ਆਪ ਹੋਣਗੀਆਂ, ਜਿਹੜਾ ਗੱਲ ਕਰੂਗਾ ਗੱਲਾਂ ਹੋਣਗੀਆਂ।
ਇੱਕ ਮੱਕੀ ਤੇ ਜੀ ਉਹ ਸੀਗਾ ਜੀ ਵੀ ਜੋ
ਪੁੱਛ ਬਾਈ।
ਆਪਾਂ ਗੇਤੀ ਮੱਕੀ ਲਾਉਣੀ ਕਣਕ ਤੋਂ ਬਾਅਦ ਜੀ, ਉਹ ਝੋਨੇ ਜਿੰਨੇ ਪਾਣੀ ਲੈ ਜਾਂਦੀ ਹੈ ਜੀ ਉਹ ਤਾਂ।
ਤੇ ਮੈਨੂੰ ਇਹ ਦੱਸੋ, ਜਿਹੜੀ ਕਪਾਹ ਦਾ ਪਾਣੀ ਹੁੰਦਾ ਸੀ, ਉਹ ਕਿੱਥੇ ਲਿਜਾਣਾ?
ਸਰ ਇੱਧਰ।
ਉਹ ਝੋਨੇ ਤੋਂ ਲਿਜਾਣਾ ਨਾ।
ਤੀਜੇ ਦਿਨ ਪਾਣੀ ਭਾਲਦੇ।
ਉਹ ਨਹੀਂ ਨਹੀਂ, ਤੀਜੇ ਦਿਨ ਕੋਈ ਨਹੀਂ ਪਾਣੀ ਭਾਲਦੀ।
ਜਿਹੜੀ ਕਣਕ ਤੋਂ ਬਾਅਦ।
ਮੇਰੀ ਬੇਨਤੀ ਸੁਣ ਲਓ, ਕਣਕ ਤੋਂ ਪਹਿਲਾਂ ਵੀ ਲਾ ਦਿੰਦੇ, ਅੱਜ ਕੱਲ੍ਹ ਫਰਵਰੀ 'ਚ ਵੀ ਲਾਉਂਦੇ ਆ ਲੋਕ, ਲਾਉਂਦੇ ਆ। ਉਹ ਬਹੁਤ ਪਾਣੀ ਲੈਂਦੀ, 18 18 ਪਾਣੀ ਲੈਂਦੀ ਆ। ਉਹ ਵੀ ਝੋਨੇ ਨਾਲੋਂ ਘੱਟ ਪਾਣੀ ਨਹੀਂ ਲੈਂਦੀ। ਲੇਕਿਨ ਕੁਝ ਮੱਕੀ ਮਈ 'ਚ ਬੀਜਣੀ ਚਾਹੀਦੀ ਆ। ਸਹੀ ਟਾਈਮ ਜੂਨ ਹੈ, ਕਿਉਂਕਿ ਆਪਾਂ ਜਦੋਂ ਜਦੋਂ ਆਪਾਂ ਕਾਟਨ ਬੀਜਦੇ ਹੁੰਦੇ ਸੀ, ਅਪ੍ਰੈਲ ਐਂਡ ਤੋਂ ਮਈ 'ਚ ਕਾਟਨ ਬਿਜਾਈ ਹੋ ਜਾਣੀ ਚਾਹੀਦੀ ਆ, ਹੁੰਦੀ ਸੀ ਨਾ?
ਉਹਨੇ ਸਾਨੂੰ ਤੇ
ਉਹ ਪਾਣੀ ਵੀ ਆਉਂਦਾ ਸੀ ਨਾ, ਉਹ ਕਿੱਥੋਂ ਆਉਂਦਾ ਸੀ? ਉਹ ਮੱਕੀ ਵਾਲਿਆਂ ਨੂੰ ਦਿਓ।
ਰਾਣਾ ਜੀ, ਇੱਕ ਨਾ ਜਦੋਂ ਸਰਕਾਰ ਹੈ ਨਹੀਂ ਸੀ, ਜਿਹੜੀ ਸਰਕਾਰ ਮੌਜੂਦ ਹੈ।